ਸੋ ਗਰੀਬ ਦੀ ਕਾਹਦੀ ਜ਼ਿੰਦਗੀ, ਇੱਕ ਲੱਤ ਤਾਂ ਪਹਿਲਾਂ ਹੀ ਛੋਟੀ ਹੈ, ਵੀਰ ਨੂੰ ਪੋਲੀਓ ਹੋਇਆ ਹੋਇਆ ਤੇ ਦੂਜੀ ਲੱਤ ਵੀ ਕਰਤੀ ਕੰਡਮ। ਸੋ ਬਹੁਤ ਮਾੜੇ ਹਾਲਾਤ ਹੋ ਗਏ ਘਰ ਦੇ। ਤੁਸੀਂ ਦੇਖ ਕੇ ਰਹਿ ਜਾਓਗੇ ਹੈਰਾਨ, ਪੂਰੀ ਵੀਡੀਓ ਨੂੰ ਦੇਖਣਾ ਨਾ ਭੁੱਲਿਓ। ਹਾਂਜੀ।
ਰੋਪੜ ਦੇ ਗਏ ਸੀ ਕੱਪੜੇ ਲੈਣ ਬਾਈ।
ਅੱਛਾ ਜੀ।
ਇੱਕ ਕੱਪੜੇ, ਪਜਾਮਾ ਲਿਆ ਜੀ, ਇੱਕ ਪਜਾਮਾ ਲਿਆ ਜੀ, ਇੱਕ ਆਹ ਟੋਪੀ ਲਈ ਸੀ।
ਅੱਛਾ ਜੀ।
ਤੇ ਲੈ ਕੇ ਮੈਂ ਨਾ ਜੀ ਬੱਸ ਚੜ੍ਹਿਆ, ਬੱਸ ਚੜ੍ਹ ਕੇ ਪਨਿਆਲੀ ਉਤਰਿਆ। ਉਤਰ ਕੇ ਨਾ ਮੈਂ ਇੱਧਰ ਮੁੜਨ ਲੱਗਿਆ ਸੀ।
ਅੱਛਾ ਜੀ।
ਪਿੱਛੋਂ ਪਤਾ ਨਹੀਂ ਗੱਡੀ ਤੇਜ਼ ਆਈ, ਪਤਾ ਨਹੀਂ ਮੈਨੂੰ ਨਹੀਂ ਕੁਛ ਪਤਾ ਲੱਗਿਆ ਜੀ ਕਿਆ ਹੋਇਆ ਕਿਆ ਨਹੀਂ, ਹਨੇਰਾ ਹੋ ਗਿਆ ਸੀ।
ਹਾਂਜੀ।
ਬਸ ਵਿੱਚ ਵੱਜੀ, ਮੈਨੂੰ ਬੇਹੋਸ਼ ਹੋ ਗਿਆ ਜੀ ਮੈਂ, ਪੁਲਿਸ ਵਾਲੇ ਮੈਨੂੰ ਚੱਕ ਕੇ ਲੈ ਗਏ।
ਅੱਛਾ ਜੀ।
ਰੋਪੜ ਜੀ।
ਗੱਡੀ ਕਿਹੜੀ ਸੀ?
ਗੱਡੀ ਨਹੀਂ ਦਿਖੀ ਜੀ ਮੈਨੂੰ ਕਿਹੜੀ ਸੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਇਹ ਨਾ ਮੁੰਡੇ ਨੇ ਪਲੱਸ 2 ਕੀਤੀ ਵੀਰ ਜੀ। ਹਾਂਜੀ। ਬੜੇ ਗਰੀਬ ਪਰਿਵਾਰ ਤੋਂ ਆ ਇਹ। ਹਾਂਜੀ। ਇਹ ਜਿਹੜੇ ਡੈਡੀ ਆ ਜਿਹੜੇ, ਉਹ ਥੋੜੇ ਮੈਂਟਲੀ ਅਪਸੈਟ ਹੋ ਗਏ, ਉਹਨਾਂ ਦਾ ਵੀ ਐਕਸੀਡੈਂਟ ਹੋ ਗਿਆ। ਤਾਂ ਇਹ ਵੀ ਮਕਾਨ ਇਹਨਾਂ ਦਾ ਆਪਣਾ ਨਹੀਂ ਆ, ਕੋਈ ਇੱਥੋਂ ਮੂਵ ਕਰ ਗਿਆ। ਅੱਛਾ ਜੀ। ਤੇ ਖਾਲੀ ਸੀਗੇ, ਫਿਰ ਉਹਨਾਂ ਨੂੰ ਰਿਕੁਐਸਟ ਕੀਤੀ ਰਹਿੰਦੇ, ਦੇਖ ਲਓ ਹਾਲਾਤ ਕਿੱਦਾਂ ਦੇ ਆ।
ਇਹ ਜਿਹੜੀ ਲੱਤ ਇੱਕ ਹੈ, ਇਹ ਛੋਟੀ ਹੈ ਪਹਿਲੇ ਤੋਂ?
ਹਾਂ, ਜਨਮ ਤੋਂ ਹੀ ਏਦਾਂ ਹੀ ਹੈ।
ਇਹ ਜਨਮ ਤੋਂ ਏਦਾਂ ਹੀ ਹੈ।
ਤੇ ਇਹਦੇ ਮੰਮੀ ਦੀ ਵੀ ਪ੍ਰੋਬਲਮ ਹੈ, ਇਹ 20 ਸਾਲ ਹੋ ਗਏ ਤੇ ਮੰਮੀ ਦੇ ਕੀੜਾ ਲੜ ਗਿਆ ਸੀ, ਉਹ ਵੀ ਲੋਕਾਂ ਨੇ ਟ੍ਰੀਟਮੈਂਟ ਕਰਵਾਇਆ ਇਹਦਾ। ਇਹ ਵੀ ਮੀਨਸ ਕਿ 2 ਸਾਲ ਹਸਪੀਟਲ ਰਹੀ, ਪਬਲਿਕ ਨੇ ਹੀ ਕਰਾਇਆ। ਹੁਣ ਵੀਰ ਜੀ ਬਾਰ-ਬਾਰ ਲੋਕ ਪਿੰਡ ਦੇ ਵੀ ਇਲਾਜ ਨਹੀਂ ਕਰਾਉਂਦੇ ਹੈਗੇ।
ਇਹ ਕਦ ਹੋਇਆ ਸੀ ਮਾਤਾ ਜੀ?
ਇਹ 2000 ਦੇ ਵਿੱਚ ਇਹਨਾਂ ਦੀ ਸਰਜਰੀ ਹੋਈ ਸੀ, ਪੂਰਾ 1 ਸਾਲ ਇਹ ਹਸਪੀਟਲ ਰਹੇ। ਡਾਕਟਰ ਸੁੱਖੀ, ਉਹਨਾਂ ਦਾ ਭਲਾ ਹੋਵੇ, ਉਹਨਾਂ ਦੇ ਇਹਨਾਂ ਦਾ ਜਿਹੜਾ ਘਰ ਵਾਲਾ ਹੈ ਬੀਬੀ ਦਾ, ਉਹ ਉੱਥੇ ਕਲਾਸ 4 ਸੀਗਾ, ਜਿੱਦਾਂ ਉਹਨਾਂ ਦੀ ਥੋੜਾ ਬਹੁਤਾ ਕੰਮ ਕਰਦਾ।
ਨਵਾਂ ਸ਼ਹਿਰ ਡਾਕਟਰ?
ਨਵਾਂ ਸ਼ਹਿਰ ਡਾਕਟਰ ਸੁੱਖੀ, ਉਹਨਾਂ ਨੇ ਹੀ ਕਰਵਾਇਆ ਸੀ ਇਹਨਾਂ ਦਾ ਫ੍ਰੀ ਚ ਟ੍ਰੀਟਮੈਂਟ ਸਾਰਾ।
ਚਲੋ ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਚ ਰੱਖੇ।
ਡਿਲੇ ਹੋਈ ਜਾਂਦਾ, ਹੁਣ 10 ਦਿਨ ਤਾਂ ਹੋ ਗਏ ਇਹਨੂੰ ਵਿਚਾਰੇ ਨੂੰ।
ਕਿਹਨਾਂ ਕਿਹਨਾਂ ਨੂੰ ਫੋਨ ਕੀਤੇ ਸੀ ਤੁਸੀਂ ਇਹਨਾਂ ਦੇ
ਬਹੁਤ ਸਾਰੇ ਇੰਸਟੀਚਿਊਟ ਨੂੰ ਕੀਤੇ, ਮੀਨਸ ਕਿ ਜਿੱਦਾਂ ਹੈਲਪਲਾਈਨ ਨੇ ਦਿੰਦੀਆਂ ਸਾਨੂੰ, ਇੰਟਰਨੈਟ ਤੇ ਲੱਭਦੀਆਂ ਸੀਗੀਆਂ।
ਇੱਕ ਜੱਸੀ ਰਾਹੋਂ ਵਾਲਾ ਆਇਆ ਸੀ।
ਜੱਸੀ ਰਾਹੋਂ ਵਾਲੇ।
ਉਹ ਕੀ ਕਹਿੰਦੇ?
ਉਹ ਵੀ
ਕੁਛ ਵੀ ਨਹੀਂ ਸਰ, ਵੀਡੀਓ ਬਣਾ ਕੇ ਲੈ ਜਾਂਦੇ, ਅਗਲਿਆਂ ਨੇ ਆਪਣੇ ਨੰਬਰ ਪਾ ਕੇ ਆਪਣੇ ਵਿਊ ਲੈਣ ਵੀਡੀਓ ਪਾ ਦੇਣੀ, ਪਰ ਇਹਦੀ ਮਦਦ ਨਹੀਂ ਹੋ ਰਹੀ।
ਮਦਦ ਨਹੀਂ ਹੋ ਰਹੀ।
ਮਦਦ 1 ਰੁਪਈਏ ਦੀ ਵੀ ਨਹੀਂ ਹੋਈ।
ਕਿੰਨਾ ਟਾਈਮ ਹੋ ਗਿਆ ਏਦਾਂ ਜਿਹੜੀ ਏਦਾਂ ਵੀਰ ਮੰਜੇ ਤੇ ਆ?
ਇਹਨੂੰ ਤਾਂ ਹਫਤਾ ਤਾਂ ਹੋ ਗਿਆ ਮੀਨਸ ਕਿ ਘਰ ਆਏ ਨੂੰ ਹਸਪੀਟਲ।
8 ਤਰੀਕ ਦਾ ਜੀ।
8 ਤਰੀਕ ਦੀ ਦਾ ਐਕਸੀਡੈਂਟ ਹੋਇਆ।
ਤੇ
ਭੈਣ, ਜਿੱਦਾਂ ਅੱਜ 5-6 ਦਿਨ ਹੋ ਗਏ, ਪਿੰਡ ਦੇ ਵਿੱਚ, ਪਿੰਡ ਪਨਿਆਲੀ ਕਲਾਂ ਇਹ। ਹਾਂਜੀ। ਪਿੰਡ ਦੇ ਵਿੱਚ ਬੜੇ ਮੋਹਤਬਰ ਬੰਦੇ ਹੁੰਦੇ ਆ, ਜਾਂ ਕਹਿ ਲਓ ਵੀ ਜਿਹੜੇ ਦਾਨੀ ਸੱਜਣ, ਜਿੱਦਾਂ ਕੋਈ NRI ਵੀਰ ਆ, ਹਾਂਜੀ। ਤੇ ਉਹਨਾਂ ਤੱਕ ਇਹ ਇਹਨਾਂ ਦੀ ਜਿਹੜੀ ਖਬਰ ਨਹੀਂ ਪਹੁੰਚੀ ਕਿ ਸਾਡੇ ਪਿੰਡ ਦੇ ਵਿੱਚ ਏਦਾਂ ਵੀਰ ਇੱਕ ਮੰਜੇ ਤੇ ਪਿਆ ਹੈ? ਉਹ ਤਾਂ ਪਹਿਲੇ ਵਿਚਾਰਾ ਕਰਮਾਂ ਦਾ ਮਾਰਿਆ ਆ। ਸੋ ਹੁਣ ਦੇਖੋ ਕਿੱਡਾ ਬੜਾ ਦੁੱਖ ਜਿਹੜਾ ਉੱਤੇ ਆ ਗਿਆ, ਕਿੱਦਾਂ ਇਹ ਅੱਜ ਵਿਚਾਰਾ
ਪਤਾ ਕੀ ਗੱਲ, ਉਹ ਸਰ ਕਹਿੰਦੇ ਕਿ ਇੱਕ ਵਾਰੀ ਕੋਈ ਲਿਜਾ ਕੇ ਇਹਨਾਂ ਨੂੰ ਹਸਪੀਟਲ ਐਡਮਿਟ ਕਰਾ ਦਿਓ, ਫਿਰ 150, 150, 150 ਵਾਲੇ ਦਾ ਟ੍ਰੀਟਮੈਂਟ ਨਹੀਂ ਹੈ। ਜਿੱਦਾਂ ਕੋਈ ਆ ਜਾਊਗਾ, ਕੋਈ ਫਰੂਟ ਦੇ ਜਾਊਗਾ, ਕੋਈ ਇੱਕ ਕੰਬਲ ਦੇ ਜਾਊਗਾ, ਕੰਬਲ ਨਾਲ ਜਾਂ ਫਰੂਟ ਨਾਲ ਤਾਂ ਨਹੀਂ, ਇਹਦਾ ਤਾਂ ਡਾਕਟਰ ਦੇ ਲਈ ਉੱਥੇ ਤਾਂ ਫੀਸਾਂ ਜਮ੍ਹਾਂ ਹੋਣੀਆਂ, ਇਹਦੇ ਕਹਿੰਦੇ ਕਿ ਪਲੇਟਾਂ ਪੈਣੀਆਂ ਜਾਂ ਸਰਜਰੀ ਹੋਣੀ ਆ, ਤੇ ਉਹ ਉਹਦੇ ਕਰਕੇ ਫਿਰ ਤੁਹਾਨੂੰ ਪਤਾ ਵੱਡੀ ਹੈਲਪ ਲਈ ਨਹੀਂ ਕੋਈ ਮੂਹਰੇ ਆ ਸਕਦਾ। ਕੋਈ 100-50 ਦੀ ਹੈਲਪ ਕਰ ਦੂਗਾ ਨਾ।
ਵੀਰ ਵਿਆਹਿਆ ਵਾ?
ਨੋ, ਨੋ, ਅਨਮੈਰਿਡ ਹੈ।
ਅਨਮੈਰਿਡ। ਸੋ ਕਾਫੀ ਦਿਨ ਤੋਂ ਜਿਹੜੀ ਫੋਨ ਕਾਲਸ ਆ ਰਹੀ ਸੀਗੀ ਕਿ ਵੀਰ ਦੇ ਜਿਹੜੇ ਹਾਲਾਤ ਆਪਾਂ ਵੀਡੀਓ 'ਚ ਦੇਖ ਲਏ ਸੀ, ਸਾਡੇ ਤੋਂ ਵੀ ਦੋਸਤੋ ਰਿਹਾ ਨਹੀਂ ਜਾਂਦਾ। ਜਿੱਥੇ ਸਾਨੂੰ ਐਦਾਂ ਦੇ ਹਾਲਾਤ ਦੇਖਣ ਨੂੰ ਮਿਲਣ ਨਾ, ਸਾਡਾ ਖੁਦ ਦਾ ਦਿਲ ਕਰਦਾ ਵੀ ਅਸੀਂ ਮੌਕੇ ਤੇ ਹੀ ਪਹੁੰਚ ਜਾਈਏ, ਪਰ ਸਾਡੀਆਂ ਵੀ ਮਜਬੂਰੀਆਂ, ਕੁਝ ਡਿਊਟੀ, ਕੁਝ ਇਹ ਹੁੰਦਾ ਕਿ ਸਾਡੇ ਕੋਲ ਜਿਹੜੀ ਸੇਵਾ ਤਾਂ ਹੁੰਦੀ ਨਹੀਂ ਆ, ਕੋਈ ਕੈਸ਼ ਸਾਡੇ ਕੋਲ ਹੁੰਦਾ ਨਹੀਂ। ਅਗਰ ਕੈਸ਼ ਹੋਵੇ, ਬੰਦਾ ਕਹਿੰਦਾ ਆਪਾਂ ਕੈਸ਼ ਚੱਕ ਕੇ ਨਿਕਲ ਜਾਈਏ ਕਿ ਆਪਾਂ ਇਹਨਾਂ ਨੂੰ ਕੋਈ ਨਾ ਕੋਈ ਮਦਦ ਦੇ ਆਈਏ। ਸੋ ਭੈਣ ਨੇ ਜਿੱਦਾਂ ਦੱਸਿਆ ਕਿ ਵੀਡੀਓ ਬਣਾਉਣ ਵਾਲੇ ਤਾਂ ਬੜੇ ਆਏ, ਵੀਡੀਓ ਕਹਿੰਦੇ ਪਾਉਣ ਵਾਲੇ ਬੜੇ ਆਏ, ਪਰ ਉਹ ਆਪਣੇ ਵਿਊਜ਼ ਦੇ ਲਈ ਆਉਂਦੇ ਆ। ਉਹ ਨਾ ਕੋਈ ਇਹਨਾਂ ਨੂੰ ਦਾਨ ਪੁੰਨ ਦੇ ਕੇ ਜਾਂਦੇ ਆ ਤੇ ਨਾ ਕੋਈ ਇਹਨਾਂ ਦੀ ਮਦਦ ਕਰਕੇ ਜਾਂਦੇ ਆ। ਸੋ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਜਿਹੜਾ ਆਪਣੇ Arora PP ਪੇਜ ਦੇ ਉੱਤੇ ਵੀਡੀਓ ਜਿਹੜੀ ਪਾਉਂਦੇ ਆ, ਅਪਲੋਡ ਕਰਦੇ ਆ, ਅਸੀਂ ਕੋਸ਼ਿਸ਼ ਕਰੀਦੀ ਕਿ ਸਾਡੇ ਨਾਲ ਜਿੰਨੇ ਵੀ ਭੈਣ ਭਰਾ ਜੁੜੇ ਨੇ, ਉਹਨਾਂ ਨੇ ਸਾਨੂੰ ਕਿਹਾ ਹੁੰਦਾ ਕਿ ਭਾਜੀ, ਅਗਰ ਤੁਹਾਨੂੰ ਇਲਾਕੇ ਦੇ ਵਿੱਚ ਕਿਤੇ ਲੱਗਦਾ ਕਿ ਕੋਈ ਲੋੜਵੰਦ ਪਰਿਵਾਰ ਆ ਜਿਹੜਾ ਦਵਾਈ ਤੋਂ ਜਿਹੜਾ ਜਾਂ ਇਲਾਜ ਤੋਂ ਜਿਹੜਾ ਵਾਂਝਾ ਆ, ਆਪਾਂ ਉਹਨਾਂ ਨੂੰ ਘੱਟੋ ਘੱਟ ਇਲਾਜ ਦੇ ਲਈ ਜਿਹੜਾ ਸੇਵਾ ਜ਼ਰੂਰ ਦੇਣੀ ਆ। ਸੋ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਆਪਣੇ ਵੀਰਾਂ ਦਾ, ਜ਼ਿਲ੍ਹਾ ਨਵਾਂ ਸ਼ਹਿਰ ਦੇ NRI ਭਰਾਵਾਂ ਦਾ ਤੇ ਸੇਵਾਦਾਰਾਂ ਦਾ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਸੋ ਮੈਂ ਅੱਜ ਦੱਸਦਾ ਕਿ ਅੱਜ ਇਹਨਾਂ ਨੂੰ ਤੁਹਾਡੀ ਲੋੜ ਆ। ਸੋ ਅੱਜ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਪਿੰਡ ਪਨਿਆਲੀ ਕਲਾਂ ਦੇ ਵਿੱਚ ਤੁਹਾਡੀ ਲੋੜ ਆ। ਸੋ ਦੋਸਤੋ, ਤੁਸੀਂ ਹੀ ਦੇਖ ਲਓ ਕਿ ਇੱਕ ਇਕੱਲਾ ਵੀਰ ਅੱਜ ਰੋਟੀ ਤੋਂ ਨਹੀਂ ਭੁੱਖਾ ਮਰ ਰਿਹਾ, ਇਲਾਜ ਤੋਂ ਮਰ ਰਿਹਾ। ਸੋ ਅੱਜ ਇਸ ਵੀਰ ਨੂੰ ਰੋਟੀ ਦੀ ਲੋੜ ਨਹੀਂ ਆ, ਇਲਾਜ ਦੀ ਲੋੜ ਆ। ਰੋਟੀ ਤਾਂ ਗੁਆਂਢੀ ਵੀ ਦੇ ਦੇਣਗੇ ਦੋ ਫੁਲਕੇ ਵਿਚਾਰੇ ਦੁੱਖ ਦੇਖ ਕੇ, ਪਰ ਜਿਹੜਾ ਇਲਾਜ ਆ, ਤੁਹਾਨੂੰ ਪਤਾ ਉਹ ਗੁਆਂਢੀ ਵੀ ਨਹੀਂ ਕਰਾ ਸਕਦੇ। ਕਿ ਆਂਢ ਗੁਆਂਢ ਦੇ ਵਿੱਚ ਵੀ ਕੋਈ ਸਾਰੇ ਸ਼ਹਿਨਸ਼ਾਹ ਨਹੀਂ ਬੈਠੇ ਆ ਜਾਂ ਸਾਰੇ ਰਾਜੇ ਨਹੀਂ ਬੈਠੇ ਆ ਜਿਹੜਾ ਕਿ ਇਹਦੇ ਇਲਾਜ ਦੇ ਲਈ ਅੱਗੇ ਆ ਜਾਣ। ਸੋ ਉਹ ਵੀ ਆਪਣਾ ਕੰਮ ਕਾਰ ਕਰਕੇ ਘਰ ਦਾ ਗੁਜ਼ਾਰਾ ਕਰਦੇ ਨੇ। ਲੋੜਵੰਦ ਪਰਿਵਾਰ ਨੇ ਸਾਰੇ ਇੱਥੇ ਪਿੰਡਾਂ ਦੇ ਵਿੱਚ, ਤੇ ਕੁਝ ਪਰਿਵਾਰ ਏਦਾਂ ਦੇ ਵੀ ਹੈਗੇ ਆ ਜਿਹੜੇ NRI ਭਰਾ ਨੇ। ਸੋ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ, ਪਿੰਡ ਪਨਿਆਲੀ ਕਲਾਂ ਦੇ ਜਿੰਨੇ ਵੀ ਭੈਣ ਭਰਾ ਜਿਹੜੇ ਦਾਨ ਪੁੰਨ ਕਰਨਾ ਚਾਹੁੰਦੇ ਨੇ, ਜਾਂ ਕਾਠਗੜ੍ਹ ਦੇ ਵਿੱਚ ਜਾਂ ਬਲਾਚੌਰ ਇਲਾਕੇ ਦੇ ਵਿੱਚ, ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੇ ਵੀ ਇਸ ਵੀਰ ਦੀ ਮਦਦ ਕਰਨੀ ਚਾਹੁੰਦੇ ਹਨ, ਸੋ ਮੈਂ ਉਹਨਾਂ ਨੂੰ ਇਹਨਾਂ ਦਾ ਕੰਟੈਕਟ ਨੰਬਰ ਦੇਣ ਜਾ ਰਿਹਾ ਹਾਂ। ਸੋ ਭਾਜੀ, ਆਪਣਾ ਮੋਬਾਈਲ ਨੰਬਰ ਬੋਲਿਓ ਇਹਨਾਂ ਦਾ।
ਮੈਂ ਨੰਬਰ ਜੀ, ਮੇਰੇ ਭੂਆ ਦਾ ਮੁੰਡਾ ਜੀ।
ਹਾਂਜੀ।
78144 95926।
78144 95926।
95926।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਮੈਂ ਭੂਆ ਦੇ ਮੁੰਡੇ ਦਾ ਨੰਬਰ ਦੇਣਾ ਚਾਹੁੰਦਾ ਸੀ।
ਬੋਲੋ ਜੀ।
96461 17318 ਜੀ।
96400
61 ਜੀ, 17318।
ਠੀਕ ਹੈ ਜੀ। ਭੂਆ ਦੇ ਮੁੰਡੇ ਦਾ ਨਾਮ ਕੀ ਹੈ ਤੁਹਾਡੀ ਦਾ?
ਪ੍ਰੇਮ ਕੁਮਾਰ ਜੀ।
ਪ੍ਰੇਮ ਕੁਮਾਰ ਜੀ।
ਹਾਂਜੀ।
ਉਹ ਤੁਹਾਡੇ ਨਾਲ ਪੂਰਾ ਸਾਥ ਦਿੰਦੇ ਨੇ?
ਹਾਂਜੀ, ਹਾਂਜੀ।
ਸੋ ਇਹ ਭਾਜੀ ਦੇ ਭੂਆ ਜੀ ਦੇ ਬੇਟੇ ਦਾ ਨੰਬਰ ਹੈ ਤੇ ਆਹ ਜਿਹੜਾ ਪਹਿਲਾ ਨੰਬਰ ਦਾ ਉਹ ਭਾਜੀ ਦੇ ਬ੍ਰਦਰ ਦਾ ਨੰਬਰ ਹੈ। ਸੋ ਇਸ ਨੰਬਰ ਤੇ ਕੰਟੈਕਟ ਕਰੋ। ਸੋ ਜੋ ਵੀ ਕੋਈ ਭੈਣ ਭਰਾ ਇਸ ਵੀਰ ਦੀ ਮਦਦ ਕਰਨੀ ਚਾਹੁੰਦੇ ਹਨ, ਸੋ ਜਰੂਰ ਪਿੰਡ ਪਨਿਆਲੀ ਕਲਾਂ ਦੇ ਵਿੱਚ ਪਹੁੰਚੋ ਸੋ ਤੁਹਾਨੂੰ ਰੱਬ ਦਾ ਵਾਸਤਾ, ਹਾਲਾਤ ਦੇਖ ਕੇ ਜ਼ਰੂਰ ਪਹੁੰਚੋ।
ਇੱਕ ਰਿਕੁਐਸਟ ਹੋਰ ਕਰਦੇ ਕਿ ਇਹਨਾਂ ਦੋ ਨੰਬਰਾਂ ਤੋਂ ਇਲਾਵਾ, ਕਿਉਂਕਿ ਇਹਦੀਆਂ ਵੀਡੀਓ ਵਿਚਾਰੇ ਗਰੀਬ ਦੀਆਂ ਨੇ, ਇਹਨੂੰ ਨੌਲੇਜ ਨਹੀਂ ਆ। ਬਹੁਤ ਸਾਰੇ ਮੁੰਡੇ ਬਣਾ ਕੇ ਲੈ ਗਏ, ਉਹ ਆਪਣੇ ਮੋਬਾਈਲ ਨੰਬਰ ਦੇ ਕੇ ਆਪਣੀ ਹੈਲਪ ਲੈ ਲੈਣ। ਇਹਨਾਂ ਦੇ ਤਾਂ ਕੋਈ ਨੋਟਿਸ ਦੇ ਵਿੱਚ ਨਹੀਂ ਹੈਗੀ, ਕਿਉਂਕਿ ਜਿਨ੍ਹਾਂ ਨੇ ਵੀਡੀਓਜ਼ ਬਣਾਈਆਂ ਉਹਨਾਂ ਨੇ ਪਾਣੀਆਂ ਵੀ ਆ ਤੇ ਚਲੋ ਪਬਲਿਕ ਨੇ ਹੈਲਪ ਵੀ ਕਰਨੀ ਆ।
ਹੁਣ ਤੁਹਾਡੇ ਸਾਹਮਣੇ
ਹੋਰ ਕਿਸੇ ਨੰਬਰ ਤੇ ਹੈਲਪ ਨਾ ਕੀਤੀ ਜਾਵੇ, ਜਿਹੜੇ ਇਹਨਾਂ ਦੇ ਅਸਲੀ ਨੰਬਰ ਹੈ ਇਹ, ਇਹਨਾਂ ਤੇ ਹੈਲਪ ਕੀਤੀ ਹਾਂਜੀ, ਜਿਹੜੇ ਵੀਡੀਓ ਬਣਾ ਕੇ ਲੈ ਕੇ ਗਏ, ਉਹਨਾਂ ਦਾ ਫੋਨ ਨੰਬਰ ਨਹੀਂ ਲੈ ਕੇ ਗਏ, ਉਹਨਾਂ ਨੇ ਫੋਨ ਨੰਬਰ ਆਪਣੇ ਪਾਏ ਆ।
ਆ ਜਿਹੜੇ ਹੁਣ ਦਿੱਤੇ ਆ। ਸੋ ਮੈਂ ਦੱਸਦਾ ਕਿ ਅੱਜ ਕੱਲ ਧੰਦਾ ਬਣ ਚੁੱਕਿਆ ਸਮਾਜ ਸੇਵਾ ਦੇ ਨਾਮ ਤੇ, ਕਿ ਹੋਰ ਵੀ ਭੈਣ ਭਰਾ ਜਿਹੜੇ ਇਸ ਪਰਿਵਾਰ ਚ ਆਏ ਨੇ, ਵੀਡੀਓ ਬਣਾ ਕੇ ਲੈ ਗਏ ਨੇ, ਉਹ ਆਪਣੇ ਹੀ ਨੰਬਰ, ਜਿਹੜੇ ਮੋਬਾਈਲ ਨੰਬਰ ਇਸ ਪਰਿਵਾਰ ਨੂੰ, ਪਰਿਵਾਰ ਦੀ ਵੀਡੀਓ ਦੇ ਵਿੱਚ ਦੇ ਗਏ ਨੇ। ਤੇ ਇਹਨਾਂ ਦੇ ਜਿਹੜੇ ਨੰਬਰ ਉਹਨਾਂ ਨੇ ਦਿੱਤੇ ਨਹੀਂ। ਸੋ ਮੈਂ ਦੱਸਦਾ ਕਿ ਹੁਣ ਜਿਹੜੇ ਆਪਾਂ ਨੰਬਰ ਦਿੱਤੇ, ਇਹਨਾਂ ਦੇ ਦਿੱਤੇ ਆ, ਤੇ ਜਿਹੜਾ ਫੇਸਬੁੱਕ ਪੇਜ Arora PP ਤੇ ਮੇਰਾ ਪਰਸਨਲ ਨੰਬਰ ਹੈ, ਤੁਸੀਂ ਮੇਰੇ ਤੋਂ ਵੀ ਇਸ ਪਰਿਵਾਰ ਬਾਰੇ ਪੁੱਛ ਸਕਦੇ ਹੋ। ਕਿਸੇ ਟਾਈਮ ਮੇਰੇ ਨਾਲ ਆਣਾ ਹੋ ਸਕਦਾ ਤਾਂ ਤੁਸੀਂ ਆ ਵੀ ਸਕਦੇ ਹੋ, ਜੇ ਆਣਾ ਚਾਹੁੰਦੇ ਹੋ ਤਾਂ ਆ ਵੀ ਸਕਦੇ ਹੋ। ਤੇ ਬਾਕੀ ਆ ਰਵੀ ਵੀਰ ਆ, ਰਵੀ ਵੀਰ, ਇਹ ਵੀਰ ਆ ਸਾਡਾ ਪਿੰਡ ਬਛੂਆਂ ਦੇ, ਪਿੰਡ ਜੀਓਲ।
ਹਾਂਜੀ, ਹਾਂਜੀ।
ਜੀਓਵਾਲ ਤੋਂ, ਪਿੰਡ ਤੋਂ ਹੈ ਵੀਰ ਸਾਡਾ। ਇਹ ਵੀਰ ਸਾਡੀ ਟੀਮ ਦੇ ਨਾਲ ਸੇਵਾ ਕਰਦਾ। ਸੋ ਇਸ ਵੀਰ ਨੇ ਇਸ ਪਰਿਵਾਰ ਨੂੰ ਪਹਿਲਾਂ ਵੈਰੀਫਾਈ ਕੀਤਾ, ਵੈਰੀਫਾਈ ਕਰਕੇ ਮੇਰੇ ਤੱਕ ਜਿਹੜਾ ਰਿਪੋਰਟ ਪਹੁੰਚਦੀ ਕੀਤੀ, ਤਾਂ ਆਪਾਂ ਅੱਜ ਇਸ ਪਿੰਡ ਦੇ ਵਿੱਚ ਆਏ ਹਾਂ। ਤੇ ਬਾਕੀ ਭਾਜੀ ਕੋਈ ਗੱਲ ਨਹੀਂ, ਆਪਾਂ ਜਿੰਨਾ ਵੀ ਹੋ ਸਕੇ ਇਹਨਾਂ ਦਾ ਇਲਾਜ ਕਰਵਾਉਂਦੇ ਆ।
ਠੀਕ ਹੈ ਜੀ।
ਤੁਸੀਂ ਕੋਸ਼ਿਸ਼ ਕਰੋ, ਜਿਹੜਾ ਨੇੜੇ ਸੁਰਜੀਤ ਹਸਪਤਾਲ ਹੈ, ਉੱਥੇ ਇਲਾਜ ਕਰਾਓ ਤੇ ਮੈਨੂੰ ਦੱਸੋ ਸਵੇਰੇ ਵੀ ਕੀ ਕਹਿੰਦੇ ਹੋ।
ਤੇ ਸਵੇਰੇ ਸਰ ਪੁੱਛਦਾ ਕਰਦਾ।
ਉਹਨਾਂ ਨੂੰ ਉੱਥੇ ਪੁੱਛਦਾ ਕਰੋ ਤੇ ਉੱਥੇ ਮੈਂ ਫੋਨ ਵੀ ਕਰਾ ਦੂੰਗਾ। ਤੁਸੀਂ ਉੱਥੇ ਇਲਾਜ ਕਰਾਓ, ਨੇੜੇ ਤਾਂ ਉਹੀ ਆ, ਉੱਥੋਂ ਦਾ ਉਹੀ ਆ। ਜਿਹੜਾ ਹੈ ਜੀ ਮਦਦ ਸਾਡੇ ਭਰਾਵਾਂ ਵੱਲੋਂ ਬਲਾਚੌਰ ਤੋਂ ਹੈ, ਗੁਪਤ ਦਾਨ ਹੈ।
ਬਹੁਤ ਮਿਹਰਬਾਨੀ ਜੀ।
ਇਹ ਬਲਾਚੌਰ ਤੋਂ ਹੈ ਸਾਡੇ ਭਰਾਵਾਂ ਵੱਲੋਂ।
ਠੀਕ ਹੈ ਭਾਜੀ, ਠੀਕ।
ਉਹ NRI ਭਰਾ ਨੇ ਸਾਡੇ ਬਲਾਚੌਰ ਦੇ, ਜਿਹੜੇ ਕਿ ਆਪਣੀਆਂ ਕਿਰਤ ਕਮਾਈਆਂ ਚੋਂ ਦਸਵੰਧ ਕੱਢਦੇ ਨੇ। ਸੋ ਉਹਨਾਂ ਦੇ ਲਈ ਜਰੂਰ ਅਰਦਾਸ ਕਰਿਓ ਪ੍ਰਮਾਤਮਾ।
ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਜਿਹਨੇ ਮੈਨੂੰ ਦਾਨ ਕੀਤਾ ਜੀ, ਸਾਰਿਆਂ ਨੂੰ, ਤੁਹਾਨੂੰ ਵੀ ਭਾਜੀ, ਰੱਬ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਮੈਂ ਤੁਹਾਡੇ ਨਾਲ ਰਲਣਾ ਚਾਹੁੰਦਾ, ਤੁਹਾਡੀ ਗਰੁੱਪ ਨਾਲ।
ਨਹੀਂ ਭਾਜੀ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਤੁਹਾਡਾ ਆਪਣਾ ਗਰੁੱਪ ਹੈ, ਸਾਡਾ ਕਾਹਦਾ ਗਰੁੱਪ ਹੈ ਜੀ? ਤਾਂ ਦੇਖੋ, ਨਹੀਂ, ਨਹੀਂ।
ਮਦਦ ਕੀਤੀ ਜੀ। ਗਰੀਬ ਬੰਦੇ ਦੀ।
ਕੋਈ ਗੱਲ ਨਹੀਂ। ਦੇਖੋ ਵੀਰ ਦਾ ਕਿੱਡਾ ਜਿਗਰਾ, ਕਹਿੰਦਾ ਵੀ ਭਾਜੀ ਜਿੱਦਣ ਮੈਂ ਠੀਕ ਹੋ ਗਿਆ, ਮੈਂ ਤੁਹਾਡੇ ਗਰੁੱਪ ਦੇ ਨਾਲ ਜਿਹੜੀ ਸੇਵਾ ਕਰਨੀ ਚਾਹੁੰਦਾ ਹਾਂ। ਸੋ ਕੋਈ ਨਹੀਂ, ਪ੍ਰਮਾਤਮਾ ਤੈਨੂੰ ਜਲਦੀ ਤੋਂ ਜਲਦੀ ਵੀਰ ਠੀਕ ਕਰੇ, ਤਾਂ ਜੋ ਤੂੰ ਵੀ ਸੱਚੀ ਸਾਡੇ ਨਾਲ ਸੇਵਾ ਕਰਨ ਯੋਗ ਹੋਵੇਂ।
ਹਾਂਜੀ, ਹਾਂਜੀ।
ਇਹ ਸੇਵਾ ਮੇਰੀ ਨਹੀਂ, ਇਹ ਸੇਵਾ ਤੁਹਾਡੀ ਹੈ, ਸੰਗਤ ਦੀ ਸੇਵਾ ਹੈ।
ਚੜ੍ਹਦੀ ਕਲਾ ਰੱਖੇ। ਪਰਮਾਤਮਾ NRI ਭਾਈਆਂ ਨੂੰ ਤਰੱਕੀ ਰੱਖੇ, ਵੱਧ ਤੋਂ ਵੱਧ ਪਰਮਾਤਮਾ ਤੁਹਾਨੂੰ ਵਧਾਵੇ ਜੀ।
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।